ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਸਰਾਭੇ। ਸਰਾਭਾ ਉਹੀ ਪਿੰਡ ਆ ਜਿੱਥੇ ਦੇ 19 ਸਾਲ ਦਾ ਨੌਜਵਾਨ ਗੱਭਰੂ kartar Singh sarabha, ਜਿਨ੍ਹਾਂ ਨੂੰ ਆਜ਼ਾਦੀ ਘੁਲਾਟੀਏ ਵੀ ਕਿਹਾ ਜਾਂਦਾ, ਉਹ ਇਸ ਪਿੰਡ ਦੇ ਸੀਗੇ। ਅਤੇ ਇਹ ਪਿੰਡ ਲੁਧਿਆਣੇ ਬੱਸ ਅੱਡੇ ਤੋਂ 20-22 ਕਿਲੋਮੀਟਰ 'ਤੇ ਰਾਏਕੋਟ ਰੋਡ ਦੇ ਉੱਤੇ ਇਹ ਪਿੰਡ ਆ। ਅਤੇ ਆਹ ਪਿੰਡ ਨੂੰ ਜਾਣ ਵਾਲੀ ਲਿੰਕ ਰੋਡ ਆ। ਲਿੰਕ ਰੋਡ ਦੇ ਉੱਤੇ ਹੀ ਆ ਇੱਧਰ ਨਾਲ ਇੱਕ ਪਾਸੇ ਲਾਇਬ੍ਰੇਰੀ ਬਣੀ ਹੋਈ ਆ kartar Singh sarabha ਜੀ ਦੇ ਨਾਂ 'ਤੇ, ਅਤੇ ਦੂਏ ਪਾਸੇ ਪਿੰਡ ਦੇ ਪਰਲੇ ਪਾਸੇ ਇੱਕ ਗਰਾਊਂਡ ਬਣਿਆ ਹੋਇਆ ਬਹੁਤ ਸੋਹਣਾ। ਅਤੇ ਆਓ ਅੱਜ ਆਪਾਂ ਪਹਿਲਾਂ ਲਾਇਬ੍ਰੇਰੀ ਦੇ ਅੰਦਰ ਚੱਲਦੇ ਹਾਂ, ਮੇਨ ਗੇਟ ਖੋਲ੍ਹਦੇ ਹਾਂ ਅਤੇ ਦੇਖਦੇ ਹਾਂ ਕਿਵੇਂ ਦੀ ਲਾਇਬ੍ਰੇਰੀ ਬਣੀ ਹੋਈ ਆ ਅਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਅਤੇ ਆਓ ਜੀ, ਆਪਾਂ ਆਹ ਲਾਇਬ੍ਰੇਰੀ ਦੇ ਅੰਦਰ ਆਪਾਂ ਐਂਟਰ ਹੋ ਗਏ ਅਤੇ ਆ ਸੱਜੇ ਪਾਸੇ ਬੁੱਤ ਲੱਗੇ ਹੋਏ ਨੇ ਦੇਸ਼ ਭਗਤਾਂ ਦੇ, ਅਤੇ ਆ ਸਾਹਮਣੇ ਇੱਕ ਟਾਵਰ ਬਣਿਆ ਹੋਇਆ ਜੋ kartar Singh sarabha ਜੀ ਦੀ ਯਾਦ ਨੂੰ ਦਰਸਾਉਂਦਾ ਹੈ। ਅਤੇ ਆਹ ਬੁੱਤ ਜਿਨ੍ਹਾਂ ਦੀ ਮੈਂ ਪਹਿਲਾਂ ਗੱਲ ਕੀਤੀ ਆ, ਬੁੱਤ ਲੱਗੇ ਹੋਏ ਨੇ ਅਤੇ ਇਹਨਾਂ ਦੇ ਨਾਂ ਲਿਖੇ ਹੋਏ ਨੇ ਸ਼ਹੀਦਾਂ ਦੇ ਜਿਹੜੇ ਸਰਾਭੇ ਪਿੰਡ ਦੇ ਨੇ। ਅਤੇ ਆਹ ਇੱਕ ਇਤਿਹਾਸ ਲਿਖਿਆ ਗਿਆ ਸਰਾਭਾ ਜੀ ਦੇ ਬਾਰੇ। ਇਹਨਾਂ ਦੇ ਪਿਤਾ ਦਾ ਨਾਂ ਮੰਗਲ ਸਿੰਘ ਸੀ ਅਤੇ ਮਾਤਾ ਦਾ ਨਾਂ ਮਾਤਾ ਸਾਹਿਬ ਕੌਰ ਸੀ। ਜਨਮ ਇਹਨਾਂ ਦਾ ਹੋਇਆ ਸੀ 1896 ਨੂੰ, 24 ਮਈ ਨੂੰ। ਅਤੇ ਇਹ kartar Singh sarabha ਜੀ ਦਾ ਇਤਿਹਾਸ ਲਿਖਿਆ ਹੋਇਆ ਮੇਨ ਮੇਨ ਜੋ। ਅਤੇ ਭਗਤ ਸਿੰਘ ਹੋਰੀ ਇਹਨਾਂ ਦੇ ਬਹੁਤ ਪ੍ਰਸ਼ੰਸਕ ਸੀਗੇ, ਇਹਨਾਂ ਦੇ ਫੈਨ ਕਹਿ ਸਕਦੇ ਹਾਂ ਸੀਗੇ, ਇਹਨਾਂ ਤੋਂ ਉਹ ਇੰਸਪਾਇਰ ਸੀਗੇ ਭਗਤ ਸਿੰਘ ਹੋਰੀ kartar Singh sarabha ਜੀ ਤੋਂ। ਅਤੇ ਆਹ ਬਿਲਡਿੰਗ ਦੇਖੋ ਕਿੰਨੀ ਵਧੀਆ ਬਣਾਈ ਹੋਈ ਆ, ਇੱਥੇ ਬਹੁਤ ਵਧੀਆ ਰੱਖ ਰਖਾਵ ਕੀਤਾ ਹੋਇਆ, ਸਾਂਭ ਸੰਭਾਲ ਬਹੁਤ ਵਧੀਆ ਕੀਤੀ ਹੋਈ ਆ। ਆਹ ਪਾਰਕਾਂ ਦੇਖੋ ਕਿੰਨੀਆਂ ਵਧੀਆ ਬਣਾਈਆਂ ਹੋਈਆਂ ਨੇ। ਅਤੇ ਉਹ ਸਾਹਮਣੇ ਜਿੱਥੇ ਝੰਡਾ ਲੱਗਿਆ ਹੋਇਆ, ਇਹ ਤੁਹਾਨੂੰ ਦਿਖਾਉਣਾ ਮੈਂ ਦੁਬਾਰਾ ਫੇਰ। ਇਹ ਸਾਰਾ ਹੀ ਅੰਦਰੋਂ ਲਾਇਬ੍ਰੇਰੀ ਦਾ ਇਹ ਵਿਊ ਆ ਅਤੇ ਆਹ ਉਹ ਲਾਇਬ੍ਰੇਰੀ ਆ ਜਿੱਥੇ ਝੰਡਾ ਲੱਗਿਆ ਹੋਇਆ। ਅਤੇ ਇੱਥੇ ਜਦੋਂ ਅਸੀਂ ਗਏ ਹਾਂ ਜਿੰਦਾ ਲੱਗਿਆ ਸੀ ਅਤੇ ਆਹ ਕਰਤਾਰ ਸਿੰਘ ਸਰਾਭਾ ਹੋਰਾਂ ਦਾ ਬੁੱਤ ਇੱਥੇ ਲਾਇਆ ਹੋਇਆ।
ਅਤੇ ਆਹ ਦੇਖੋ ਕਿਆ ਵਧੀਆ ਬਣਾਇਆ ਪਿਆ, ਬਹੁਤ ਖੂਬਸੂਰਤ ਬਿਲਡਿੰਗ ਬਣਾਈ ਹੋਈ ਆ। ਉਹ ਜਿੱਥੇ ਝੰਡਾ ਲੱਗਿਆ ਹੋਇਆ, ਇਹ ਸਾਰੀ ਲਾਇਬ੍ਰੇਰੀ ਆ। ਲਾਇਬ੍ਰੇਰੀ ਦੇਖਣ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਇਹਨਾਂ ਦੇ kartar Singh sarabha ਜੀ ਦੇ ਜੱਦੀ ਘਰ ਨੂੰ ਵੀ ਦੇਖ ਲਿਆ ਜਾਵੇ। ਹੁਣ ਆਏ ਹੋਏ ਹਾਂ ਤਾਂ ਦੇਖ ਆਉਂਦੇ ਹਾਂ। ਅਤੇ ਫਿਰ ਅਸੀਂ ਆਪਣਾ ਮੋਟਰਸਾਈਕਲ ਕੀਤਾ ਸਟਾਰਟ ਅਤੇ ਅਸੀਂ ਪਹੁੰਚ ਗਏ ਇਹਨਾਂ ਦੇ ਜੱਦੀ ਘਰ। ਆਹ ਦੇਖੋ ਜੀ, ਆਹ ਵਾ kartar Singh sarabha ਜੀ ਦਾ ਘਰ। ਆਹ ਦੇਖੋ, ਆਹ ਸਾਰਾ ਲਿਖਿਆ ਹੋਇਆ, ਪੁਰਾਣੀ ਇੱਟ ਦਾ ਘਰ ਬਣਿਆ ਹੋਇਆ, ਹਾਲੇ ਵੀ ਬਹੁਤ ਵਧੀਆ ਹਾਲਤ ਦੇ ਵਿੱਚ ਉਵੇਂ ਹੀ ਇਹ ਘਰ ਖੜ੍ਹਾ ਵਾ। ਗੱਲ ਰੱਖ ਰਖਾਵ 'ਤੇ ਆ, ਸਾਂਭ ਸੰਭਾਲ 'ਤੇ ਆ। ਅਤੇ ਆਪਾਂ ਬੂਟ ਲਾ ਲਏ ਜੀ ਬਾਹਰ, ਕਿਉਂਕਿ ਇੱਥੇ ਲਿਖ ਕੇ ਲਾਇਆ ਹੋਇਆ ਕਿ ਬੂਟ ਲਾਹ ਕੇ ਅੰਦਰ ਜਾਣਾ। ਅਤੇ ਆਹ ਦੇਖੋ ਪੁਰਾਣਾ ਨਲਕਾ, ਉਵੇਂ ਹੀ ਪੁਰਾਣੀਆਂ ਅਲਮਾਰੀਆਂ ਅਤੇ ਆਹ ਪੁਰਾਣੀਆਂ ਤਸਵੀਰਾਂ ਸਾਰੀਆਂ, ਇਤਿਹਾਸ ਜਿਹਦਾ ਨਾਲ ਲਿਖਿਆ ਹੋਇਆ, ਨਾਮ ਸਭ ਕੁਛ ਨਾਲ ਲਿਖ ਕੇ ਇੱਥੇ ਰੱਖਿਆ ਹੋਇਆ। ਜਿੰਨੇ ਵੀ ਸਾਡੇ ਦੇਸ਼ ਦੇ ਆਜ਼ਾਦੀ ਘੁਲਾਟੀਏ ਹੋਏ ਨੇ, freedom fighter ਹੋਏ ਨੇ। ਅਤੇ ਛੱਤ ਦੇਖੋ ਤੁਸੀਂ ਮਕਾਨ ਦੀ, ਕਿੰਨੀ ਵਧੀਆ ਛੱਤ ਆ। ਅਤੇ ਆਹ ਸਤੀਰੀਆਂ ਪਈਆਂ ਹੋਈਆਂ ਨੇ। ਠੀਕ ਆ ਜੀ, ਬਹੁਤ ਵਧੀਆ ਘਰ ਬਣਿਆ ਹੋਇਆ kartar Singh sarabha ਜੀ ਦਾ। ਆਹ ਦੇਖੋ ਅਲਮਾਰੀਆਂ ਦੇਖੋ ਕਿਵੇਂ ਬਣੀਆਂ ਹੋਈਆਂ ਨੇ। ਅਤੇ ਆਹ ਆਪਾਂ ਅਗਲੇ ਕਮਰੇ ਦੇ ਵਿੱਚ ਐਂਟਰ ਕਰਦੇ ਹਾਂ। ਇੱਥੇ ਸਰਾਭਾ ਜੀ ਦਾ ਇੱਕ ਹੋਰ ਬੁੱਤ ਲੱਗਿਆ ਹੋਇਆ ਅਤੇ ਨਾਲ ਉਹਨਾਂ ਦਾ ਜੋ ਲੋੜੀਂਦਾ ਸਮਾਨ ਸੀ ਉਸ ਵੇਲੇ ਦਾ, ਉਹ ਆ ਸਾਰਾ। ਅਤੇ ਆ ਬਿਜਲੀ ਦੀਆਂ ਸੁੱਚਾਂ ਦੇਖੋ ਪੁਰਾਣੇ ਟਾਈਮ ਦੀਆਂ, ਪੁਰਾਣੇ ਟਾਈਮ ਦੀ ਆ ਬਿਜਲੀ ਦੀ ਫਿਟਿੰਗ ਹੋਈ ਹੋਈ ਆ। ਅਤੇ ਦੋਸਤੋ ਕੰਧਾਂ ਦੇਖੋ ਤੁਸੀਂ ਕਿੰਨੀਆਂ ਮੋਟੀਆਂ ਨੇ, ਕੰਧਾਂ ਦੀ ਮੋਟਾਈ ਦੇਖੋ। ਅਤੇ ਉੱਪਰ ਦੇਖੋ, ਉੱਪਰ ਰੋਸ਼ਨਦਾਨ ਰੱਖਿਆ ਹੋਇਆ ਵਿਚਾਲੇ ਹੈ। ਕਿਆ ਵਧੀਆ ਮਕਾਨ ਆ। ਇਹੋ ਜਿਹੀਆਂ ਜਦੋਂ ਪੁਰਾਣੀਆਂ ਚੀਜ਼ਾਂ ਦੇਖਦੇ ਹਾਂ, ਇਤਿਹਾਸ ਪੁਰਾਣਾ ਦੇਖਦੇ ਹਾਂ ਤਾਂ ਰੂਹ ਖੁਸ਼ ਹੋ ਜਾਂਦੀ ਆ। ਆਹ ਦੇਖੋ ਦੋਸਤੋ, ਕੰਧਾਂ ਦੀ ਮੋਟਾਈ ਦੇਖੋ ਕਿੰਨੀਆਂ, ਰੋਸ਼ਨਦਾਨ ਕਿਵੇਂ ਰੱਖੇ ਹੋਏ ਨੇ ਹੈਂ। ਕਿਆ ਵਧੀਆ ਮਕਾਨ ਬਣਿਆ ਹੋਇਆ। ਅਤੇ ਬਾਕੀ ਸਾਂਭ ਸੰਭਾਲ ਦੇਖੋ ਤੁਸੀਂ ਕਿੰਨੀ ਪੁਰਾਣੀ ਆ। ਦੇਖੋ ਤੁਸੀਂ ਵਿੱਚ ਆਹ ਅਲਮਾਰੀਆਂ ਛੱਤ ਦੇ ਨੇੜੇ ਤੇੜੇ ਉੱਪਰ ਬਣੀਆਂ ਹੋਈਆਂ ਨੇ ਤਿੰਨ।
ਬਣਤਰ ਦੇਖੋ ਤੁਸੀਂ ਮਕਾਨ ਦੀ ਕਿੰਨੀ ਵਧੀਆ ਆ। ਪੁਰਾਣਾ ਇੱਕ ਰੇੜੂਆ ਪਿਆ ਸੀ ਇੱਥੇ, ਹੋਰ ਵੀ ਪੁਰਾਣਾ ਸਮਾਨ ਆ ਇੱਥੇ ਬਹੁਤ ਪਿਆ, ਬਾਲਟੀਆਂ ਹੈਂ ਜੀ। ਅਤੇ ਆਪਾਂ ਅਗਲੇ ਕਮਰੇ ਦੇ ਵਿੱਚ ਐਂਟਰ ਕਰਦੇ ਹਾਂ। ਅਤੇ ਆਹ ਇੱਕ ਪੁਰਾਣੀ ਪੇਟੀ ਪਈ ਆ ਲੱਕੜ ਦੀ ਉਸ ਟਾਈਮਾਂ ਦੀ। ਦੋਸਤੋ, kartar Singh sarabha ਜੀ ਦਾ ਇਤਿਹਾਸ ਤੁਸੀਂ ਜ਼ਰੂਰ ਪੜ੍ਹਿਓ। kartar Singh sarabha ਜੀ ਦੇ ਉੱਤੇ ਇੱਕ ਫਿਲਮ ਵੀ ਬਣੀ ਆ, ਉਹ ਫਿਲਮ ਵੀ ਤੁਸੀਂ ਜ਼ਰੂਰ ਦੇਖਿਓ, ਆਪਦੇ ਬੱਚਿਆਂ ਨੂੰ ਵੀ ਦਿਖਾਇਓ, ਤੁਹਾਨੂੰ ਇਤਿਹਾਸ ਦਾ ਪਤਾ ਲੱਗਣਾ ਚਾਹੀਦਾ। ਆਹ ਚਰਖਾ ਪਿਆ ਜੀ, ਆਹ ਸੰਦੂਕ ਪਿਆ ਉਹਨਾਂ ਟਾਈਮਾਂ ਦਾ, ਠੀਕ ਹੈ ਜੀ। ਆਹ ਇੱਕ ਪਲੰਘ ਪਿਆ, ਮੈਨੂੰ ਲੱਗਦਾ ਸਰਾਭਾ ਜੀ ਹੁਣਾਂ ਦਾ ਹੀ ਪਲੰਘ ਆ ਇਹ। ਅਤੇ ਆਹ ਕੁਰਸੀ ਦੇਖੋ, ਆਰਾਮ ਕੁਰਸੀ, ਜਿਹਦੇ 'ਤੇ ਆਰਾਮ ਕੀਤਾ ਜਾਂਦਾ ਬਹਿ ਕੇ, ਹੈਂ ਜੀ। ਮਕਾਨ ਦਾ ਇੰਟੀਰੀਅਲ ਬਹੁਤ ਜ਼ਬਰਦਸਤ ਆ। ਦੇਖੋ ਜੀ ਮੰਜਾ, ਮੰਜੇ ਦੇ ਪਾਵੇ ਦੇਖੋ ਤੁਸੀਂ ਪਲੰਘ ਦੇ। kartar Singh sarabha ਜੀ ਦਾ ਜ਼ਿਆਦਾ ਮੇਲ ਜੋਲ ਗਦਰੀ ਬਾਬਿਆਂ ਨਾਲ ਸੀ। ਜਦੋਂ ਗਦਰੀ ਬਾਬਿਆਂ ਨੂੰ ਅੰਗਰੇਜ਼ਾਂ ਨੇ ਗ੍ਰਿਫਤਾਰ ਕਰ ਲਿਆ ਤਾਂ ਸਰਾਭਾ ਜੀ ਸ਼੍ਰੀਲੰਕਾ ਕੋਲੰਬੋ ਵਿੱਚ ਦੀ ਹੋ ਕੇ ਭਾਰਤ ਆਉਣ ਵਿੱਚ ਕਾਮਯਾਬ ਹੋ ਗਏ ਸੀ। kartar Singh sarabha ਜੀ ਅਮਰੀਕਾ ਸਟੱਡੀ ਕਰਨ ਗਏ ਹੋਏ ਸੀ। ਤੁਸੀਂ ਹਿਸਾਬ ਲਾ ਲਓ ਵੀ ਉਹਨਾਂ ਟਾਈਮਾਂ ਦੇ ਵਿੱਚ ਅਮਰੀਕਾ ਪੜ੍ਹਨ ਗਏ ਸੀ, ਉੱਥੇ ਇਹਨਾਂ ਦਾ ਮੇਲ ਜੋਲ ਹੋਇਆ ਸੀ ਗਦਰੀ ਬਾਬਿਆਂ ਦੇ ਨਾਲ। ਫਿਰ ਇਹਨਾਂ ਨੇ ਨਾ ਇੱਕ ਅਖਬਾਰ ਚਲਾਇਆ ਸੀ ਗਦਰੀ ਲਹਿਰ ਵਾਸਤੇ। ਉਹ ਅਖਬਾਰ ਦੇ ਸਾਰਾ ਕਰਤਾ ਧਰਤਾ ਜਾਣੀ kartar Singh sarabha ਜੀ ਹੋਣੀ ਹੋਈ ਸੀਗੇ। ਆਹ ਦੇਖੋ ਦੋਸਤੋ, ਇਹਨਾਂ ਨੂੰ ਕੰਧਾਂ ਦੇ ਵਿੱਚ ਜਿਹੜੇ ਬਣੇ ਹੋਏ ਨੇ, ਜਿੱਥੇ ਫੋਟੋ ਪਈ ਸੀ, ਇਹਨਾਂ ਨੂੰ ਆਲੇ ਕਹਿੰਦੇ ਸੀ, ਹੈਂ ਜੀ। ਅਤੇ ਇੱਧਰ ਦੇਖੋ, ਆਹ ਸਾਰੀਆਂ ਕਿਤਾਬਾਂ ਪਈਆਂ ਨੇ ਆਜ਼ਾਦੀ ਦੀਆਂ, ਫਰੀਡਮ ਫਾਈਟਰਸ ਦੀਆਂ, ਕਿਵੇਂ ਆਜ਼ਾਦੀ ਲਈ ਦੇਸ਼ ਵਾਸਤੇ ਕਿਵੇਂ ਜਾਨਾਂ ਵਾਰੀਆਂ। ਆਹ ਦੇਖੋ ਦੋਸਤੋ, ਆਹ ਚੱਕੀ ਪਈ ਆ ਉਸ ਪੁਰਾਣੇ ਟਾਈਮ ਦੀ, ਹੱਥ ਨਾਲ ਜਿਹਨੂੰ ਗੇੜ ਕੇ ਪੁਰਾਣੀਆਂ ਬਜ਼ੁਰਗ ਮਾਤਾ ਸਾਡੀਆਂ ਚੱਕੀ ਦੇ ਵਿੱਚ ਆਟਾ ਪੀਂਹਦੀਆਂ ਸੀ। ਆਹ ਮੇਜ਼ ਪਿਆ ਪੁਰਾਣੇ ਟਾਈਮ ਦਾ ਲੋਹੇ ਦਾ, ਮੀਨਾਕਾਰੀ ਦੇਖੋ ਤੁਸੀਂ ਕਿੰਨੀ ਆ। ਲਓ ਜੀ, ਆਹ ਪੀੜ੍ਹੀਆਂ ਪਈਆਂ ਨੇ, ਕਿਆ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਗੇਟ ਦੇਖੋ ਤੁਸੀਂ, ਇੱਕ ਕੁਰਸੀ ਆ ਹੋਰ ਹੈ ਇੱਥੇ ਪਈ, ਅਤੇ ਆਹ ਆਲੇ ਬਣੇ ਹੋਏ ਨੇ ਕੰਧਾਂ ਦੇ ਵਿੱਚ। ਅਤੇ ਆਹ ਪੁਰਾਣੇ ਅਲਮਾਰੀ ਦੇਖੋ ਕੰਧ ਦੇ ਵਿੱਚ, ਅਤੇ ਅਲਮਾਰੀ ਨੂੰ ਹੈਂਡਲ ਦੇਖੋ ਅਲਮਾਰੀ ਦਾ, ਚੀਨੀ ਮਿੱਟੀ ਦਾ ਬਣਿਆ ਹੋਇਆ ਡਿਜ਼ਾਇਨ ਦੇਖੋ। ਅਤੇ ਆਹ 12 ਸਿੰਘੇ ਦੀ ਉਹ ਲੱਗੀ ਹੋਈ ਆ ਇੱਕ ਤੁਹਾਨੂੰ ਸਾਰਾ ਘਰ ਦਿਖਾਵਾਂਗੇ kartar Singh sarabha ਜੀ ਦਾ। ਇਹ ਜੱਦੀ ਘਰ ਆ, ਇੱਥੇ ਜੰਮੇ ਪਲੇ, ਇੱਥੇ ਖੇਡੇ, ਇਸੇ ਪਿੰਡ ਦੀਆਂ ਗਲੀਆਂ ਦੇ ਵਿੱਚ ਬੜੇ ਹੋਏ। ਅਤੇ ਕੌਣ ਜਾਣਦਾ ਸੀ ਵੀ ਇਹ ਨੌਜਵਾਨ ਜੋ ਆਜ਼ਾਦੀ ਘੁਲਾਟੀਆ ਬਣੂਗਾ, ਦੇਸ਼ ਦੇ ਲਈ ਆਪਣੀ ਜਿੰਦ ਜਾਨ ਲੇਖੇ ਲਾਊਗਾ। ਯਾਦ ਵੀ ਉਹਨਾਂ ਨੂੰ ਹੀ ਕਰਿਆ ਜਾਂਦਾ। ਆਹ ਲਓ ਜੀ, ਇੱਥੇ ਸਰਾਭਾ ਜੀ ਦੀ ਜੋਤ ਜਗਦੀ ਆ, ਇੱਥੇ ਲਾਇਆ ਹੋਇਆ ਉਹਨਾਂ ਨੇ ਮੇਨ ਮਤਲਬ ਕਮਰਾ ਇਹ ਇੱਥੇ ਰੱਖਿਆ ਹੋਇਆ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਬਾਹਰ। ਅਤੇ ਆਹ ਵੀਰ ਜੀ ਹੁਣੀ ਇੱਥੇ ਨਾਮ ਐਂਟਰ ਕਰਦੇ ਨੇ, ਜਿਹੜਾ ਵੀ ਕੋਈ ਆਉਂਦਾ ਐਡਰੈਸ ਉਹਦਾ ਐਂਟਰ ਕਰਦੇ ਨੇ, ਮੋਬਾਇਲ ਨੰਬਰ ਲਿਖਦੇ ਨੇ। ਅਤੇ ਇਹ ਸੀਗਾ ਜੀ kartar Singh sarabha ਹੋਣਾਂ ਦਾ ਘਰ। ਅਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ ਸਾਡੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਠੀਕ ਆ ਜੀ। ਅਤੇ ਤੁਹਾਨੂੰ ਹੁਣ ਦੂਰੋਂ ਦਿਖਾਉਂਦੇ ਆ। ਇਹ ਉਹ ਦੇਖੋ ਤੁਸੀਂ, ਉਹ ਉੱਪਰ ਚਵਾਰਾ ਵੀ ਬਣਿਆ ਹੋਇਆ, ਚਵਾਰੇ ਦੀ ਐਂਟਰੀ ਬੰਦ ਆ, ਉੱਪਰ ਝੰਡਾ ਲੱਗਿਆ ਹੋਇਆ। ਠੀਕ ਆ ਜੀ। ਮਕਾਨ ਦੀ ਸਾਂਭ ਸੰਭਾਲ ਦੇਖੋ ਕਿੰਨੀ ਆ, ਹਲੇ ਵੀ ਮਕਾਨ ਉਵੇਂ ਹੀ ਖੜ੍ਹਾ। ਅਤੇ ਸਾਡੇ ਛੋਟੇ ਸਾਹਿਬ ਜੀ ਕਹਿੰਦੇ ਚਲੋ ਫਿਰ ਚੱਲੀਏ, ਟਾਈਮ ਹੋ ਗਿਆ, ਕਹਿੰਦੇ ਬਹੁਤ ਧੁੱਪ ਲੱਗਣ ਲੱਗ ਗਈ। ਅਤੇ ਉਸ ਤੋਂ ਬਾਅਦ ਜੀ ਅਸੀਂ ਚਾਲੇ ਪਾ ਲਏ ਆਪਦੇ ਘਰ ਵੱਲ ਨੂੰ। ਸਾਡਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਅਤੇ ਫੇਰ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।